ਕਰਤਾਰਪੁਰ ਵਿੱਚ ਨਿਵਾਸ ਦੇ ਸਮੇਂ ਦੂਰ-ਦੂਰ ਦੇਸਾਂ ਪ੍ਰਦੇਸਾਂ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਹਿਮਾ ਫੈਲ ਗਈ। ਗ੍ਰਹਿਸਥੀ, ਜੋਗੀ, ਬ੍ਰਹਮਚਾਰੀ, ਪੰਡਤ ਤੇ ਸੰਨਿਆਸੀ ਆਦਿ ਸਭ ਮੱਤਾਂ ਦੇ ਲੋਕ ਆਪ ਜੀ ਪਾਸ ਆਉਂਦੇ, ਦਰਸ਼ਨ ਕਰਦੇ ਅਤੇ ਨਾਮਦਾਨ ਦਾ ਉਪਦੇਸ਼ ਲੈ ਕੇ ਮਨੋਕਾਮਨਾ ਪੂਰੀਆਂ ਕਰਕੇ ਘਰਾਂ ਨੂੰ ਜਾਂਦੇ। ਕਰਤਾਰਪੁਰ ਵਿੱਚ ਇਸ ਤਰ੍ਹਾਂ ਸਦਾ ਹੀ ਭੀੜ ਲੱਗੀ ਰਹਿੰਦੀ। ਗੁਰੂ ਜੀ ਦੇ ਸਦਾ ਹੀ ਸਵਾ ਪਹਿਰ ਰਾਤ ਰਹਿੰਦੀ ਤੋਂ ਕੀਰਤਨ ਆਰੰਭ ਹੋ ਜਾਂਦਾ ਅਤੇ ਇੱਕ ਪਹਿਰ ਰਾਤ ਗਈ ਤੱਕ ਸ਼ਬਦ ਦੀ ਵਿਚਾਰ ਹੁੰਦੀ ਰਹਿੰਦੀ ਤੇ ਸੰਗਤ ਦਾ ਮੇਲਾ ਲੱਗਿਆ ਰਹਿੰਦਾ। ਕੋਈ ਇੱਕ ਬਾਲਕ ਕੀਰਤਨ ਵੇਲੇ ਚੁੱਪਚਾਪ ਬੈਠ ਕੇ ਬੜੇ ਪ੍ਰੇਮ ਨਾਲ ਕੀਰਤਨ ਸੁਣਦਾ ਰਹਿੰਦਾ। ਜਦ ਕੀਰਤਨ ਦਾ ਭੋਗ ਪੈਂਦਾ ਤਾਂ ਗੁਰੂ ਜੀ ਨੂੰ ਨਮਸਕਾਰ ਕਰਕੇ ਘਰ ਨੂੰ ਚਲਿਆ ਜਾਂਦਾ। ਜਦ ਉਸ ਨੂੰ ਇਸ ਤਰ੍ਹਾਂ ਆਉਂਦਿਆਂ ਬਹੁਤ ਸਮਾਂ ਹੋ ਗਿਆ ਤਾਂ ਇੱਕ ਦਿਨ ਗੁਰੂ ਜੀ ਨੇ ਉਸ ਨੂੰ ਪੁੱਛਿਆ, ਹੇ ਬਾਲਕ, ਤੇਰੀ ਇਹ ਅਵਸਥਾ ਹੱਸਣ ਖੇਡਣ ਦੀ ਤੇ ਸੁੱਖ ਲੈਣ ਦੀ ਹੈ। ਤੂੰ ਇਹਨਾਂ ਸੁੱਖਾਂ ਨੂੰ ਛੱਡ ਕੇ ਇੱਥੇ ਰੋਜ਼ ਹੀ ਕਿਉਂ ਆ ਜਾਂਦਾ ਹੈ? ਬਾਲਕ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਇੱਕ ਦਿਨ ਮੇਰੀ ਮਾਂ ਨੇ ਚੁੱਲ੍ਹੇ ਵਿੱਚ ਅੱਗ ਬਾਲਣ ਵਾਸਤੇ ਆਖਿਆ, ਪਰ ਮੇਰੇ ਪਾਸੋਂ ਮੋਟੀਆਂ ਲੱਕੜਾਂ ਨੂੰ ਅੱਗ ਨਾ ਲੱਗੇ। ਤਦ ਮੇਰੀ ਮਾਂ ਨੇ ਕਿਹਾ, ਪਹਿਲਾਂ ਛੋਟੀਆਂ ਲੱਕੜਾਂ ਨੂੰ ਹੇਠਾਂ ਰੱਖ ਕੇ ਅੱਗ ਲਾਏਂਗਾ ਤਾਂ ਫਿਰ ਉੱਪਰੋਂ ਮੋਟੀਆਂ ਬਲਣਗੀਆਂ। ਜਦ ਮੈਂ ਇਸ ਤਰ੍ਹਾਂ ਪਹਿਲਾਂ ਛੋਟੀਆਂ ਲੱਕੜਾਂ ਨੂੰ ਅੱਗ ਲਾ ਕੇ ਮੋਟੀਆਂ ਨੂੰ ਬਾਲਿਆ ਤਾਂ ਮੈਨੂੰ ਵਿਚਾਰ ਆ ਗਈ ਕਿ ਅੱਗ ਤੇ ਕਾਲ ਦਾ ਸੁਭਾਅ ਹੈ ਕਿ ਉਹ ਕਿਸੇ ਨੂੰ ਛੋਟਾ ਵੱਡਾ ਨਹੀਂ ਜਾਣਦੇ, ਸਭ ਨੂੰ ਇੱਕਸਾਰ ਖਾ ਲੈਂਦੇ ਹਨ। ਇਸ ਤੋਂ ਮੈਨੂੰ ਵਿਚਾਰ ਆਈ ਕਿ ਕੀ ਪਤਾ ਮੈਂ ਵੱਡਾ ਹੋਵਾਂ ਕਿ ਨਾ, ਛੋਟੀ ਬਾਲਕ ਅਵਸਥਾ ਵਿੱਚ ਹੀ ਮਰ ਜਾਵਾਂ। ਇਸ ਕਰਕੇ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਆਪਣਾ ਜਨਮ ਸਫਲਾ ਕਰਨਾ ਚਾਹੀਦਾ ਹੈ। ਬਾਲਕ ਦੇ ਇਹ ਵਿਚਾਰ ਸੁਣ ਕੇ ਗੁਰੂ ਜੀ ਨੇ ਉਸ ਨੂੰ ਉਪਦੇਸ਼ ਦੇਣ ਵਾਸਤੇ ਇੱਕ ਸ਼ਬਦ ਉਚਾਰਨ ਕੀਤਾ, ਜਿਸ ਦਾ ਭਾਵ ਸੀ ਕਿ ਇਹ ਜੀਵ ਮਛਲੀ ਦੀ ਨਿਆਈ ਤੇ ਕਾਲ ਝੀਵਰ ਦੇ ਸਮਾਨ ਹੈ, ਪਤਾ ਨਹੀਂ ਕਿਹੜੇ ਵੇਲੇ ਜਾਲ ਪਾ ਕੇ ਫੜ ਲਵੇ। ਇਸ ਕਰਕੇ ਪਰਮਾਤਮਾ ਨੂੰ ਸਦਾ ਯਾਦ ਰੱਖਣਾ ਤੇ ਸਤਸੰਗ ਕਰਕੇ ਨਾਮ ਸਿਮਰਨ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਗੁਰੂ ਜੀ ਅਨੇਕ ਜੀਵਾਂ ਨੂੰ ਨਾਮ ਦਾਨ ਦਾ ਉਪਦੇਸ਼ ਕਰਕੇ ਭਗਤੀ ਮਾਰਗ ਉੱਤੇ ਲਾ ਰਹੇ ਸਨ। ਇੱਕ ਦਿਨ ਮੂਲਾ ਕੀੜ ਦਰਸ਼ਨ ਕਰਨ ਆਇਆ ਅਤੇ ਬੇਨਤੀ ਕੀਤੀ ਕਿ ਮੇਰਾ ਮਨ ਬੜਾ ਚੰਚਲ ਹੈ, ਇਸ ਨੂੰ ਕਾਬੂ ਕਰਨ ਵਾਸਤੇ ਕੋਈ ਉਪਦੇਸ਼ ਬਖਸ਼ੋ। ਗੁਰੂ ਜੀ ਨੇ ਕਿਹਾ, ਪਿਛਲੇ ਯੁੱਗਾਂ ਵਿੱਚ ਅਨੇਕਾਂ ਰਾਜੇ ਹੋਏ ਹਨ, ਉਹਨਾਂ ਦੇ ਆਪਣੇ ਮਨ ਵੇਸਵਾ ਨੂੰ ਦੇਖ ਕੇ ਚੰਚਲ ਹੋ ਗਏ ਅਤੇ ਕਾਮ ਕੇਲਾਂ ਵਿੱਚ ਲੱਗ ਕੇ ਉਹਨਾਂ ਨੇ ਆਪਣਾ ਨਾਸ ਕਰ ਲਿਆ। ਇਸ ਕਰਕੇ ਇਹਨਾਂ ਵੇਸਵਾ ਨੂੰ ਵੇਖਣਾ ਨਹੀਂ ਚਾਹੀਦਾ ਅਤੇ ਸਤਸੰਗ ਵਿੱਚ ਸਮਾਂ ਬਤੀਤ ਕਰਨਾ ਚਾਹੀਦਾ ਹੈ। ਜਿਨ੍ਹਾਂ ਰਾਜਿਆਂ ਨੇ ਜੂਏ ਖੇਡੇ ਉਹਨਾਂ ਨੂੰ ਬਿਪਤਾ ਪਈਆਂ ਤੇ ਰੋਣਾ ਪਿਆ। ਇਸ ਵਾਸਤੇ ਜੂਆ ਖੇਡਣਾ ਵੀ ਦੁੱਖਾਂ ਦਾ ਕਾਰਨ ਹੈ। ਹੁਣ ਕਲਯੁੱਗ ਦਾ ਸਮਾਂ ਹੈ, ਇਸ ਵਿੱਚ ਕੀਰਤਨ ਕਰਨਾ, ਧਰਮ ਦੀ ਕਿਰਤ ਕਰਨੀ, ਵੰਡ ਕੇ ਛਕਣਾ ਅਤੇ ਗੁਰਸਿੱਖਾਂ ਦੀ ਸੇਵਾ ਕਰਨੀ ਚਾਹੀਦੀ ਹੈ। ਗੁਰੂ ਜੀ ਦਾ ਇਹ ਉਪਦੇਸ਼ ਸੁਣ ਕੇ ਮੂਲਾ ਕੀੜ ਬੜੇ ਪ੍ਰੇਮ ਨਾਲ ਇਸ ਨੂੰ ਕਮਾਉਣ ਲੱਗਾ। ਨੰਗੇ ਨੂੰ ਕੱਪੜਾ, ਭੁੱਖੇ ਨੂੰ ਭੋਜਨ ਅਤੇ ਸਤ ਸੰਗਤ ਕਰਨ ਲੱਗਾ।
ਇੱਕ ਦਿਨ ਇੱਕ ਠੱਗ ਸਿੱਖ ਦਾ ਰੂਪ ਧਾਰ ਕੇ ਮੂਲੇ ਕੀੜੇ ਪਾਸ ਆਇਆ। ਮੂਲੇ ਨੇ ਉਸ ਨੂੰ ਗੁਰੂ ਦਾ ਸਿੱਖ ਜਾਣ ਕੇ ਬੜੀ ਸੇਵਾ ਕੀਤੀ ਅਤੇ ਰਾਤ ਪਾਸ ਰੱਖਿਆ। ਰਾਤ ਨੂੰ ਜਦ ਸੌਣ ਲੱਗਿਆ, ਮੂਲੇ ਦੀ ਇਸਤਰੀ ਨੇ ਆਪਣੇ ਗਹਿਣੇ ਉਤਾਰ ਕੇ ਰੱਖੇ ਤਾਂ ਠੱਗ ਨੇ ਵੇਖ ਲਏ। ਜਦ ਠੱਗ ਨੇ ਵੇਖਿਆ ਕਿ ਇਹ ਸੌਂ ਗਏ ਹਨ ਤਾਂ ਗਹਿਣੇ ਚੁੱਕ ਕੇ ਲੈ ਚੱਲਿਆ ਸੀ, ਪਰ ਬਾਹਰ ਦੇ ਬੂਹੇ ਨੂੰ ਜੰਦਰਾ ਵੱਜਾ ਹੋਇਆ ਵੇਖ ਕੇ ਮੂਲੇ ਨੂੰ ਕਹਿਣ ਲੱਗਾ, ਮੇਰੇ ਪੇਟ ਵਿੱਚ ਦਰਦ ਹੈ, ਮੈਂ ਬਾਹਰ ਜਾਣਾ ਹੈ, ਚਾਬੀ ਦਿਓ ਤਾਂ ਕਿ ਬੂਹੇ ਦਾ ਜਿੰਦਰਾ ਖੋਲ੍ਹ ਲਵਾਂ। ਤਦ ਮੂਲਾ ਆਪ ਉੱਠ ਕੇ ਜਿੰਦਰਾ ਖੋਲ੍ਹਣ ਆਇਆ ਤਾਂ ਠੱਗ ਦੀ ਬਗਲ ਵਿੱਚੋਂ ਗਹਿਣੇ ਦਾ ਡੱਬਾ ਡਿੱਗ ਪਿਆ, ਜਿਸ ਨੂੰ ਠੱਗ ਡਰਦਾ ਚੁੱਕੇ ਨਾ ਅਤੇ ਮੂਲੇ ਨੇ ਆਪ ਚੁੱਕ ਕੇ ਉਸ ਨੂੰ ਦੇ ਦਿੱਤਾ ਅਤੇ ਬੂਹਾ ਖੋਲ੍ਹ ਕੇ ਬਾਹਰ ਕੱਢ ਕੇ ਆਪ ਸੌਂ ਗਿਆ। ਸਵੇਰੇ ਜਦ ਮੂਲੇ ਦੀ ਇਸਤਰੀ ਨੇ ਵੇਖਿਆ ਕਿ ਗਹਿਣਿਆਂ ਵਾਲਾ ਡੱਬਾ ਨਹੀਂ ਹੈ ਤਾਂ ਮੂਲੇ ਨੇ ਕਿਹਾ, ਰਾਤ ਨੂੰ ਕੋਈ ਚੋਰ ਸਾਡੇ ਸੁੱਤੇ ਪਿਆਂ ਹੀ ਲੈ ਗਿਆ ਹੋਵੇਗਾ। ਉਸ ਸਿੱਖ ਨੇ ਸੋਚਿਆ ਹੋਵੇਗਾ ਕਿ ਉਸ ਉੱਤੇ ਹੀ ਚੋਰੀ ਦਾ ਦੋਸ਼ ਨਾ ਲੱਗ ਜਾਵੇ, ਇਸ ਕਰਕੇ ਉਹ ਤੜਕੇ ਹੀ ਚਲਿਆ ਗਿਆ, ਵੈਸੇ ਨਿਰਦੋਸ਼ ਹੈ। ਕੁਝ ਦਿਨਾਂ ਉਪਰੰਤ ਮੂਲਾ ਜਦ ਗੁਰੂ ਜੀ ਦੇ ਦਰਸ਼ਨ ਕਰਨ ਗਿਆ ਤਾਂ ਗੁਰੂ ਜੀ ਨੇ ਕਿਹਾ, ਹੇ ਮੂਲੇ, ਤੇਰਾ ਹਿਰਦਾ ਸਿੱਖੀ ਅਨੁਸਾਰ ਹੈ, ਤੂੰ ਮੇਰਾ ਪਰਦਾ ਢਕਿਆ ਹੈ, ਤੇਰਾ ਪਰਦਾ ਗੁਰੂ ਸਦਾ ਹੀ ਢਕੇਗਾ। ਗੁਰੂ ਜੀ ਦੇ ਇਹਨਾਂ ਕਿਰਪਾਲੂ ਬਚਨਾਂ ਕਰਕੇ ਮੂਲਾ ਨਿਹਾਲ ਹੋ ਗਿਆ ਤੇ ਉਸ ਦਾ ਜਨਮ ਮਰਨ ਮਿਟ ਗਿਆ। ਇੱਕ ਦਿਨ ਗੁਰੂ ਜੀ ਸੰਗਤ ਵਿੱਚ ਸ਼ਬਦ ਦੀ ਵਿਚਾਰ ਕਰ ਰਹੇ ਸਨ। ਤਦ ਪਿਰਥਾ ਤੇ ਖੇਡਾਂ ਦਰਸ਼ਨ ਕਰਨ ਆਏ ਤਾਂ ਬੜੇ ਪ੍ਰੇਮ ਨਾਲ ਨਮਸਕਾਰ ਕਰਕੇ ਸ਼ਬਦ ਦੀ ਵਿਚਾਰ ਸੁਣਦੇ ਰਹੇ। ਉਪਰੰਤ ਜਦ ਉੱਠ ਕੇ ਚੱਲਣ ਲੱਗੇ ਤਾਂ ਗੁਰੂ ਜੀ ਨੇ ਕਿਹਾ, ਜੋ ਤੁਹਾਡੀ ਇੱਛਾ ਹੈ ਉਹ ਮੰਗੋ, ਕਰਤਾਰ ਪੂਰੀ ਕਰੇਗਾ। ਉਹਨਾਂ ਨੇ ਕਿਹਾ, ਜੇ ਕਿਰਪਾ ਕਰਦੇ ਹੋ ਤਾਂ ਆਪਣੀ ਚਰਨ ਸ਼ਰਨ ਦਿਓ। ਗੁਰੂ ਜੀ ਨੇ ਕਿਹਾ, ਭਾਈ ਸਾਡੇ ਚਰਨ ਸਦਾ ਹੀ ਸਾਧ ਸੰਗਤ ਵਿੱਚ ਵਸਦੇ ਹਨ। ਸੰਤਾਂ ਦੀ ਸੇਵਾ ਕਰੋ, ਸੰਗਤ ਕਰੋ, ਧਰਮ ਦੀ ਕਿਰਤ ਕਰਕੇ ਵੰਡ ਕੇ ਖਾਓ, ਇਹ ਸਾਡੀ ਚਰਨ ਸ਼ਰਨ ਹੈ। ਤੁਸੀਂ ਸਦਾ ਹੀ ਕਮਾਓ, ਸਰੀਰ ਨੂੰ ਸਰਗੁਣ ਰੂਪ ਜਾਣੋ ਅਤੇ ਸ਼ਬਦ ਨੂੰ ਮੇਰਾ ਨਿਰਗੁਣ ਰੂਪ ਮੰਨੋ। ਸਰੀਰ ਨਾਲ ਮਿਲ ਕੇ ਵਿਛੋੜਾ ਹੋ ਜਾਂਦਾ ਹੈ, ਪਰ ਸ਼ਬਦ ਨਾਲ ਮਿਲ ਕੇ ਕਦੇ ਵਿਛੋੜਾ ਨਹੀਂ ਹੁੰਦਾ। ਇਸ ਵਾਸਤੇ ਸਾਡੇ ਸ਼ਬਦ ਦੀ ਕਮਾਈ ਕਰਕੇ ਉਸ ਨਾਲ ਮਿਲੋ, ਫਿਰ ਜਨਮ ਮਰਨ ਨਹੀਂ ਹੋਵੇਗਾ। ਪ੍ਰਿਥੀ ਮੱਲ ਰਾਮਾ ਤੇ ਡਿੱਡੀ ਇੱਕ ਦਿਨ ਗੁਰੂ ਜੀ ਪਾਸ ਉਪਦੇਸ਼ ਲੈਣ ਆਏ। ਨਮਸਕਾਰ ਕਰਕੇ ਕਹਿਣ ਲੱਗੇ, ਮਹਾਰਾਜ ਸਾਨੂੰ ਐਸਾ ਉਪਦੇਸ਼ ਦਿਓ ਜਿਸ ਨਾਲ ਅਸੀਂ ਵਿਸ਼ਨੂੰ ਦਾ ਰੂਪ ਹੀ ਹੋ ਜਾਈਏ, ਸੁਖੈਨ ਹੀ ਮੁਕਤੀ ਪ੍ਰਾਪਤ ਕਰ ਲਈਏ। ਗੁਰੂ ਜੀ ਨੇ ਕਿਹਾ, ਤਿੰਨ ਤਰ੍ਹਾਂ ਤਪ ਤੇ ਤਪਸਵੀ ਕਰਦੇ ਹਨ: ਨੰਗੇ ਰਹਿਣਾ, ਪਾਣੀ ਵਿੱਚ ਖੜੇ ਰਹਿਣਾ ਤੇ ਅਗਨੀ ਧੂਣੀ ਵਿੱਚ ਬੈਠਣਾ। ਤਪਸਵੀ ਤਪ ਹਨ ਜੋ ਕਰਨੇ ਕਠਣ ਹਨ। ਪਰਾਈ ਇਸਤਰੀ ਨੂੰ ਵੇਖਣ ਤੋਂ ਅੱਖਾਂ ਨੂੰ ਮੋੜੇ, ਨਿੰਦਾ ਉਸਤਤੀ ਕੰਨਾਂ ਨੂੰ ਨਾ ਸੁਣਨ ਦੇਣੀ, ਚੋਰੀ ਯਾਰੀ ਨੂੰ ਹੱਥ ਨਾ ਲਾਉਣਾ, ਕੁਸੰਗਤ ਵਿੱਚ ਨਾ ਜਾਣਾ, ਖੋਟੇ ਕੰਮਾਂ ਵੱਲ ਮਨ ਨੂੰ ਨਾ ਜਾਣ ਦੇਣਾ, ਸੰਤਾਂ ਦਾ ਦਰਸ਼ਨ ਕਰਨ ਵਾਸਤੇ ਅੱਖਾਂ ਨਾਲ ਵੇਖੀਏ, ਰਸਨਾ ਨਾਲ ਪਰਮੇਸ਼ਰ ਦੇ ਗੁਣ ਗਾਈਏ, ਕੰਨਾਂ ਨਾਲ ਸੁਣੀਏ, ਇਹ ਰਾਜਸੀ ਤਪ ਹਨ। ਸ਼ਾਂਤਕੀ ਤਪ ਇਹ ਹਨ: ਗੁਰੂ ਦਾ ਉਪਦੇਸ਼ ਤੇ ਨਾਮ ਸਿਮਰਨ, ਆਲਸ ਤਿਆਗ ਕੇ ਪੜ੍ਹਨਾ ਸੁਣਨਾ, ਮਨ ਨੂੰ ਰੋਕ ਰੋਕ ਕੇ ਨਾਮ ਸਿਮਰਨ ਤੇ ਕਥਾ ਕੀਰਤਨ ਵਿੱਚ ਲਾਉਣਾ, ਆਲਸ ਨੂੰ ਤਿਆਗ ਕੇ ਮਨ ਨੂੰ ਬੁਰਿਆਈਆਂ ਵੱਲੋਂ ਰੋਕਣਾ ਤੇ ਨਾਮ ਅਭਿਆਸ ਵਿੱਚ ਜੋੜਨਾ। ਇਸ ਸ਼ਾਂਤਕੀ ਤਪ ਨਾਲ ਜਨਮ ਮਰਨ ਦੇ ਰੋਗ ਮਿਟ ਜਾਂਦੇ ਹਨ। ਗੁਰੂ ਜੀ ਦੇ ਇਹ ਬਚਨ ਸੁਣ ਕੇ ਇਹਨਾਂ ਤਿੰਨਾਂ ਦੇ ਮਨ ਵਿੱਚ ਵਸਾ ਲਏ ਅਤੇ ਸ਼ਬਦ ਅਭਿਆਸ ਕਰਕੇ ਪਰਮ ਗਤੀ ਨੂੰ ਪ੍ਰਾਪਤ ਹੋਏ ਸਨ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।